ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਨਡਾਲੋਂ ਦੇ ਨੌਜਵਾਨਾਂ ਵੱਲੋਂ ਬਾਬਾ ਮੋਤੀਰਾਮ ਮਹਿਰਾ, ਮਾਤਾ ਗੁਜਰ ਕੌਰ ਸਾਹਿਬਜ਼ਾਦੇ ਦੀ ਯਾਦ ਵਿੱਚ ਦੁੱਧ ਦੇ ਲੰਗਰ ਲਗਾਏ ਗਏ। ਸਵੇਰ ਤੋਂ ਹੀ ਨੌਜਵਾਨਾਂ ਨੇ ਬਿਸ ਦੁਆਬਾ ਨਹਿਰ ਦੇ ਪੁਲ ਦੇ ਉੱਤੇ ਲੰਗਰ ਲਗਾਏ ਹਨ, ਜਿਹਦੇ ਵਿੱਚ ਗੱਡੀਆਂ ਨੂੰ ਬੜੀ ਨਿਮਰਤਾ ਸਹਿਤ ਰੋਕ ਕੇ ਲੰਗਰ ਛਕਾਏ ਜਾ ਰਹੇ ਹਨ। ਗੁਰੂ ਮਹਾਰਾਜ ਇਹਨਾਂ ਸੇਵਾਦਾਰਾਂ ਨੂੰ ਚੜ੍ਹਦੀ ਕਲਾ ਬਖਸ਼ੇ, ਹਰ ਮੈਦਾਨ ਫਤਿਹ ਬਖਸ਼ੇ ਜੀ। ਹੁਣ ਦੇਖੋ, ਸੇਵਾਦਾਰ ਬੜੇ ਪ੍ਰੇਮ ਪਿਆਰ ਦੇ ਨਾਲ ਲੰਗਰ ਛਕਾਉਂਦੇ ਆ। ਨਡਾਲੋਂ ਦੀ ਸੰਗਤ, ਨੌਜਵਾਨ ਨਡਾਲੋਂ ਪਿੰਡ ਦੇ ਆ, ਜਿਹਨੇ ਨਗਰ ਦੇ ਸਹਿਯੋਗ ਦੇ ਨਾਲ ਦੁੱਧ ਦਾ ਲੰਗਰ ਲਗਾਇਆ ਹੈ ਜੀ। ਟਰੱਕ ਨੂੰ ਰੋਕਿਆ ਜੀ। ਸਾਰੀਆਂ ਗੱਡੀਆਂ ਇਸੇ ਤਰ੍ਹਾਂ ਰੋਕ ਰੋਕ ਕੇ ਗੁਰੂ ਕੇ ਲੰਗਰ ਛਕਾ ਰਹੇ ਹਨ। ਗੁਰੂ ਮਹਾਰਾਜ ਕਿਰਪਾ ਕਰਨ ਜੀ। ਚਾਹੇ ਕੋਈ ਮੋਟਰਸਾਈਕਲ ਹੈ, ਟਿੱਪਰ ਆ, ਕੋਈ ਟਰੱਕ ਆਉਂਦਾ, ਸਭ ਨੂੰ ਰੋਕ ਕੇ ਲੰਗਰ ਛਕਾਉਂਦੇ ਆ ਜੀ। ਅੱਜ ਠੰਡ ਵੀ ਬਹੁਤ ਆ। ਤਾਂ ਦੇਖੋ, ਬਹੁਤ ਪ੍ਰੇਮ ਪਿਆਰ ਦੇ ਨਾਲ ਲੰਗਰ ਛਕਾ ਰਹੇ ਨੇ। ਬਾਬਾ ਮੋਤੀਰਾਮ ਮਹਿਰਾ, ਮਾਤਾ ਗੁਜਰ ਕੌਰ ਸਾਹਿਬਜ਼ਾਦੇ ਦੀ ਯਾਦ ਵਿੱਚ ਦੁੱਧ ਦੇ ਲੰਗਰ ਲਗਾਏ ਹੋਏ। ਸਾਡੇ ਇਲਾਕੇ ਥਾਂ ਥਾਂ 'ਤੇ ਲੰਗਰ ਲੱਗੇ ਹੋਏ ਆ। ਵਾਹਿਗੁਰੂ, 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 ਵਾਹਿਗੁਰੂ। ਗੱਡੀਆਂ ਦੀ ਵੀ ਲਾਈਨ ਨਹੀਂ ਟੁੱਟਦੀ ਜੀ। ਇਹ ਕੋਟ ਤੋਂ ਹੀ ਆਦਮਪੁਰ ਰੋਡ ਵਾ, ਬਾਬਾ ਨਿਧਾਨ ਸਿੰਘ ਦਾ ਪਿੰਡ, ਪਿੰਡ ਨਡਾਲੋਂ, ਜਿੱਥੇ ਕੋਈ ਨਾ ਕੋਈ ਧਾਰਮਿਕ ਪ੍ਰੋਗਰਾਮ ਚੱਲਦਾ ਰਹਿੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।